ਪੰਜਾਬ ਦੇ ਵਿੱਚ ਅੱਜ ਕਿਸਾਨਾਂ ਦੇ ਵੱਲੋਂ ਬੰਦ ਦਾ ਐਲਾਨ ਕੀਤਾ ਗਿਆ ਤਾਂ ਮੁਕੰਮਲ ਤੌਰ ਤੇ ਪੰਜਾਬ ਬੰਦ ਦਿਖ ਰਿਹਾ। ਪੂਰਾ ਜਿਹੜਾ ਕਿਸਾਨਾਂ ਦਾ ਚੱਕਾ ਜਾਮ ਦਾ ਜਿਹੜਾ ਅਸਰ ਹੈ ਪੂਰੇ ਪੰਜਾਬ ਦੇ ਵਿੱਚ ਦਿਖ ਰਿਹਾ। ਤੁਹਾਨੂੰ ਤਸਵੀਰਾਂ ਨੇ ਜਿਹੜੀਆਂ ਉਹ ਪੂਰੇ ਪੰਜਾਬ ਦੀਆਂ ਦਿਖਾ ਰਹੇ ਹਾਂ। ਅਲੱਗ-ਅਲੱਗ ਜਗ੍ਹਾ ਤੇ ਜਿਹੜਾ ਕਿਸਾਨਾਂ ਦੇ ਵੱਲੋਂ ਨਾਕੇਬੰਦੀ ਕਰਕੇ ਜਿਹੜਾ ਪੂਰਾ ਪੰਜਾਬ ਹੈ ਉਸ ਨੂੰ ਬੰਦ ਕਰ ਦਿੱਤਾ ਗਿਆ, ਪਰ ਕੁਝ ਜ਼ਰੂਰੀ ਜਿਹੜੀਆਂ ਸੇਵਾਵਾਂ ਸੀਗੀਆਂ ਉਹਨਾਂ ਨੂੰ ਜ਼ਰੂਰ ਜਿਹੜੀ ਇਜਾਜ਼ਤ ਦਿੱਤੀ ਗਈ ਆ। ਚਾਹੇ ਫਿਰ ਕਿਸੇ ਨੇ ਨੌਕਰੀ ਦੀ ਇੰਟਰਵਿਊ ਦੇ ਲਈ ਜਾਣਾ, ਉਹਨਾਂ ਨੂੰ ਵੀ ਇਜਾਜ਼ਤ ਮਿਲੀ ਹੈ। ਕਿਸੇ ਦਾ ਵਿਆਹ ਏ, ਉਹਨਾਂ ਦੀਆਂ ਗੱਡੀਆਂ ਕੱਢਣ ਦੀ ਜਿਹੜੀ ਇਜਾਜ਼ਤ ਮਿਲੀ ਹੈ, ਜਾਂ ਫਿਰ ਕਿਸੇ ਨੇ ਏਅਰਪੋਰਟ ਤੇ ਜਾਣਾ, ਉਹਨਾਂ ਨੂੰ ਵੀ ਇਜਾਜ਼ਤ ਮਿਲੀ ਹੈ। ਸੋ ਸਾਡੇ ਨਾਲ ਪੱਤਰਕਾਰ ਅਮਰਜੀਤ ਸਿੰਘ ਕਲਸੀ ਮੌਜੂਦ ਨੇ, ਆਪਾਂ ਕਰਦੇ ਹਾਂ ਗੱਲਬਾਤ। ਕਲਸੀ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਰ, ਸਤਿ ਸ਼੍ਰੀ ਅਕਾਲ।
ਕਲਸੀ ਸਾਹਿਬ, ਪੂਰੇ ਪੰਜਾਬ ਦੇ ਵਿੱਚ ਜਿਹੜਾ ਅੱਜ ਕਿਸਾਨਾਂ ਦਾ ਚੱਕਾ ਜਾਮ ਦਾ ਅਸਰ ਦਿਖ ਰਿਹਾ, ਕਿਵੇਂ ਦਾ ਮਾਹੌਲ ਆ ਜਿਹੜਾ ਬਾਹਰ ਦਾ ਬਣਿਆ ਹੋਇਆ?
ਸਰ, ਮੈਂ ਇਸ ਟਾਈਮ ਗੁਰਦੁਆਰਾ ਸ਼੍ਰੀ ਕਤਲਗੜ੍ਹ ਸਾਹਿਬ ਦੇ ਮੂਹਰੇ ਖੜ੍ਹਿਆ ਜੀ। ਇਸ ਟਾਈਮ ਬਾਜ਼ਾਰ ਜਿਹੜਾ ਚਮਕੌਰ ਸਾਹਿਬ ਪੂਰਾ ਇੱਕ ਸੌ ਇੱਕ ਪਰਸੈਂਟ ਪੂਰਾ ਬੰਦ ਹੈ ਜੀ, ਤੇ ਰੋਡ ਜਿਹੜੇ ਬਿਲਕੁਲ ਖਾਲੀ ਆ, ਸਾਰੇ ਲੋਕ ਆਪਣੇ ਆਪਣੇ ਘਰਾਂ ਦੇ ਵਿੱਚ ਬੈਠੇ ਆ, ਧੁੰਦ ਪੂਰੀ ਪਈ ਹੋਈ ਹੈ ਜੀ ਅੱਜ।
ਜੀ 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 ਇਹ ਕਲਸੀ ਸਾਹਿਬ ਧੁੰਦ ਦਾ ਅਸਰ ਲੱਗਦਾ ਜਾਂ ਫਿਰ ਕਿਸਾਨਾਂ ਦੇ ਚੱਕਾ ਜਾਮ ਦਾ ਅਸਰ ਲੱਗਦਾ?
ਨਹੀਂ, ਇਹ ਚੱਕਾ ਜਾਮ ਦਾ ਹੀ ਅਸਰ ਆ ਜੀ, ਕਿਉਂਕਿ ਇਕੱਲੇ ਸਾਰੇ ਦੁਕਾਨਾਂ ਵਾਲਿਆਂ ਨੇ, ਜਿਹੜੇ ਕਹਿੰਦਾ ਕਰਿਆਨੇ ਦੀਆਂ ਦੁਕਾਨਾਂ ਸੀ, ਦੁੱਧ ਦੀਆਂ ਦੁਕਾਨਾਂ ਸੀ, ਉਹਨਾਂ ਨੇ ਇਕੱਲੇ ਆਪਣੇ ਕਹਿੰਦਾ ਗਾਹਕਾਂ ਨੂੰ ਮੈਸੇਜ ਲਾਤਾ ਸੀ ਵੀ ਕੱਲ੍ਹ ਨੂੰ ਅਸੀਂ ਸਾਰੀ ਦਿਹਾੜੀ ਬੰਦ ਰੱਖਣਾ। ਕਿਸਾਨ ਜਥੇਬੰਦੀਆਂ ਨੇ ਸਾਨੂੰ ਕਿਹਾ ਹੋਇਆ ਤੇ ਕਿਸਾਨ ਜਥੇਬੰਦੀਆਂ ਦਾ ਪੂਰਾ ਭਰਵਾਂ ਹੰਗਾਰਾ ਜਿਹੜਾ ਮਿਲਿਆ ਉਹਦਾ, ਜਿਹੜਾ ਇਹਨਾਂ ਨੇ ਸੱਦਾ ਪੱਤਰ ਲਾਇਆ ਸੀ ਦੁਕਾਨਦਾਰਾਂ ਨੂੰ।
ਜੀ, ਕਿਤੇ ਨਾ ਕਿਤੇ ਜਿਹੜੇ ਪਹਿਲਾਂ ਕੁਝ ਵਪਾਰੀਆਂ ਦੀਆਂ ਜਿਹੜੀਆਂ ਵੀਡੀਓ ਸਾਹਮਣੇ ਆਈਆਂ ਸੀ, ਕੱਲ ਜਿਹੜੇ ਸ਼ਿਵ ਸੈਨਾ ਦੇ ਆਗੂ ਨੇ ਟੰਡਨ ਸਾਹਿਬ, ਉਹਨਾਂ ਦੀ ਵੀ ਜਿਹੜੀ ਇੱਕ ਵੀਡੀਓ ਸਾਹਮਣੇ ਆਈ ਸੀ, ਉਹ ਕਹਿੰਦੇ ਕਹਿੰਦੇ ਵੀ ਬਾਰ-ਬਾਰ ਬੰਦ ਕਰਨ ਨਾਲੋਂ ਅਸੀਂ ਇੱਕੋ ਵਾਰੀ ਇਕੱਠੀਆਂ ਹੀ ਬੰਦ ਕਰ ਦਿੰਨੇ ਆ, ਹਨਾ। ਉਹਨਾਂ ਦੇ ਵੱਲੋਂ ਬੜੇ ਤਿੱਖੇ ਜਿਹੜੇ ਸਵਾਲ ਸੀ ਉਹ ਕਿਸਾਨ ਆਗੂਆਂ ਨੂੰ ਕੀਤੇ ਗਏ ਸੀ। ਜਿਹੜੀਆਂ ਇਹ ਪੰਧੇਰ ਸਾਹਿਬ ਦਾ ਅੱਜ ਬਿਆਨ ਆਇਆ, ਉਹ ਕਹਿੰਦੇ ਅਸੀਂ ਕਿਸੇ ਦੀ ਵੀ ਜਿਹੜੀ ਦੁਕਾਨ ਆ ਉਹ ਧੱਕੇ ਨਾਲ ਬੰਦ ਨਹੀਂ ਕਰਵਾਈ। ਤੁਹਾਨੂੰ ਕੀ ਲੱਗਦਾ ਕਿ ਦੁਕਾਨਾਂ ਧੱਕੇ ਨਾਲ ਬੰਦ ਹੋਈਆਂ, ਡਰ ਦੇ ਨਾਲ ਬੰਦ ਹੋਈਆਂ, ਜਾਂ ਫਿਰ ਦੁਕਾਨਾਂ ਦੇ ਵੱਲੋਂ ਸਮਰਥਨ ਦਿੱਤਾ ਜਾ ਰਿਹਾ ਹੈ?
ਅਸਲ 'ਚ ਜੀ ਪੰਜਾਬ ਦੇ ਵਿੱਚ ਲਗਭਗ ਜਿੰਨੇ ਵਪਾਰੀ ਨੇ, ਜਿੰਨੇ ਦੁਕਾਨਦਾਰ ਨੇ, ਸਾਰੇ ਕਿਸਾਨਾਂ ਦੇ ਨਾਲ ਜੁੜੇ ਹੋਏ ਆ ਜੀ।
ਜੀ
ਤੇ ਇਸ ਵਾਰ ਜਿੱਦਾਂ ਫਸਲ ਕਿਸਾਨਾਂ ਦੀ ਰੁਲੀ ਹੈ ਜੀ ਇਸ ਵਾਰ ਮੰਡੀਆਂ ਦੇ ਵਿੱਚ, ਉਹਨੂੰ ਦੇਖਦੇ ਹੋਏ ਪੰਜਾਬ ਦੇ ਜਿੰਨੇ ਵੀ ਦੁਕਾਨਦਾਰ ਆ ਉਹ ਸਾਰੇ ਮੰਦੇ ਦੇ ਵਿੱਚ ਆ ਜੀ।
ਜੀ
ਤੇ ਸਾਰਿਆਂ ਨੂੰ ਲੱਗਦਾ ਵੀ ਜੇ ਅਸੀਂ ਕਿਸਾਨਾਂ ਦਾ ਸਾਥ ਨਹੀਂ ਦੇਵਾਂਗੇ ਵੀ ਸਾਨੂੰ ਆਉਣ ਵਾਲੇ ਸਮੇਂ ਦੇ ਵਿੱਚ ਘਾਟਾ ਹੋਰ ਹੀ ਵੱਧ ਸਹਿਣਾ ਪਵੇਗਾ।
ਜੀ ਜੀ
ਤੇ ਇਸ ਕਰਕੇ ਇਸੇ ਗੱਲ ਨੂੰ ਦੀਵਾਲੀ ਦੇ ਵਿੱਚ ਵੀ ਤੁਸੀਂ ਦੇਖਿਆ ਹੋਣਾ, ਦੀਵਾਲੀ ਇਸ ਵਾਰ ਜਿਹੜੀ ਬੜੀ ਖੁਸ਼ਕ ਜਿਹੀ ਰਹੀ ਆ, ਦੁਕਾਨਦਾਰਾਂ ਨੂੰ ਬੜਾ ਸਮਾਨ ਲਿਆਂਦਾ ਸੀ ਪਰ ਵਿਕਿਆ ਨਹੀਂ ਹੈਗਾ।
ਜੀ ਜੀ
ਉਹ ਨਾ ਵਿਕਣ ਦੇ ਕਾਰਨ ਹੋਏ ਆ ਜੀ ਵੀ ਜਿਹੜਾ ਕਿਸਾਨਾਂ ਦੀ ਜਿਹੜੀ ਫਸਲ ਸੀ ਉਹ ਰੁਲੀ ਆ ਤੇ ਉਹਨਾਂ ਕੋਲ ਪੈਸੇ ਨਹੀਂ ਆਏ, ਪੈਸੇ ਨਾ ਆਉਣ ਕਾਰਨ ਬਾਜ਼ਾਰ ਦੇ ਵਿੱਚ ਖਰੀਦ ਨਹੀਂ ਹੋਈ ਉਸ ਸਮਾਨ ਦੀ।
ਜੀ ਜੀ
ਤੇ ਇਸ ਕਰਕੇ ਅੱਜ ਜਿਹੜਾ ਇਹ ਬਾਜ਼ਾਰ ਤੁਸੀਂ ਦੇਖ ਰਹੇ ਹੋ ਸ਼੍ਰੀ ਚਮਕੌਰ ਸਾਹਿਬ ਸਾਰਾ ਬੰਦ ਦੇਖ ਰਹੇ ਹੋ, ਇਹਦਾ ਕਾਰਨ ਇੱਕੋ ਇੱਕ ਆ ਵੀ ਦੁਕਾਨਦਾਰ ਦਿਲੋਂ ਆਪਣੇ ਕਿਸਾਨਾਂ ਦੇ ਨਾਲ ਜੁੜ ਚੁੱਕੇ ਆ ਤੇ ਉਹ ਚਾਹੁੰਦੇ ਆ ਵੀ ਕਿਸਾਨਾਂ ਦਾ ਜਿਹੜਾ ਮਸਲਾ ਛੇਤੀ ਤੋਂ ਛੇਤੀ ਹੱਲ ਹੋਣਾ ਚਾਹੀਦਾ ਵੀ ਸਾਡਾ ਜਿਹੜਾ ਬਿਜ਼ਨਸ ਆ ਉਹਨਾਂ ਦੇ ਨਾਲ ਜੁੜਿਆ ਹੋਇਆ ਤੇ ਜੇ ਕਿਸਾਨ ਖੁਸ਼ ਆ ਤੇ ਤਾਂ ਦੁਕਾਨਦਾਰ ਕਹਿੰਦੇ ਅਸੀਂ ਤਾਂ ਖੁਸ਼ ਹਾਂ ਜੀ।
ਜੀ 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 ਇਹ ਕਲਸੀ ਸਾਹਿਬ, ਜਿਵੇਂ ਰੋਡ ਜਾਮ ਕੀਤੇ ਗਏ ਨੇ, ਚੱਕਾ ਪੂਰਾ ਜਾਮ ਕੀਤਾ ਗਿਆ, ਤਾਂ ਲੋਕਾਂ ਨੂੰ ਵੀ, ਜਿਹੜੇ ਰਾਹਗੀਰ ਨੇ ਉਹਨਾਂ ਨੂੰ ਵੀ ਕਿਤੇ ਨਾ ਕਿਤੇ ਜਿਹੜੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ। ਇਸ ਦੇ ਨਾਲ ਇਹ ਤਾਂ ਨਹੀਂ ਹੋ ਜਾਵੇਗਾ ਕਿਤੇ ਜਿਹੜੇ ਆਮ ਲੋਕ ਨੇ ਉਹ ਕਿਸਾਨਾਂ ਦੇ ਵਿਰੋਧ 'ਚ ਹੋ ਜਾਣ?
ਨਹੀਂ ਸਰ, ਹੁਣ ਹੁਣ ਤੱਕ ਦੀ ਜਿਹੜੀ ਤਸਵੀਰਾਂ ਸਾਹਮਣੇ ਆਈਆਂ, ਹੁਣ ਤੱਕ ਦਾ ਕੋਈ ਏਦਾਂ ਦਾ ਵਿਰੋਧ ਨਹੀਂ ਦੇਖਣ ਨੂੰ ਮਿਲਿਆ, ਕੋਈ ਵੀ ਆਮ ਬੰਦੇ ਨੂੰ ਕੋਈ ਦਿੱਕਤ ਹੀ ਨਹੀਂ, ਕਿਉਂਕਿ ਜਿਹੜੇ ਬੰਦੇ ਘਰ ਤੋਂ ਬਾਹਰ ਉਹੀ ਆਏ ਆ ਜਿਨ੍ਹਾਂ ਨੂੰ ਜ਼ਿਆਦਾ ਜ਼ਰੂਰੀ ਕੰਮ ਸੀ ਜਾਂ ਜਿਨ੍ਹਾਂ ਦਾ ਕੋਈ ਅੱਜ ਵਿਆਹ ਸ਼ਾਦੀ ਦਾ ਕੋਈ ਪ੍ਰੋਗਰਾਮ ਰੱਖਿਆ ਹੋਇਆ ਸੀ ਜਾਂ ਕੋਈ ਹੋਰ ਸਮਾਗਮ ਦੇ ਉੱਤੇ ਜਾਣਾ ਸੀ, ਉਹਨਾਂ ਨੂੰ ਕਿਸਾਨ ਜਥੇਬੰਦੀਆਂ ਨੇ ਬਿਨਾਂ ਰੋਕੇ ਉਹਨਾਂ ਨੂੰ ਜਾਣ ਲਈ ਰਸਤਾ ਖੋਲ੍ਹਿਆ ਹੈਗਾ।
ਜੀ ਜੀ ਜੀ
ਤੇ ਪਰ ਹੁਣ ਤੱਕ ਦੀ ਜਿਹੜੀ ਰਿਪੋਰਟ ਆ ਕੋਈ ਏਦਾਂ ਦੀ ਸਾਹਮਣੇ ਨਹੀਂ ਆਈ ਹੈਗੀ ਵੀ ਜਿਹਦੇ ਨਾਲ ਕੋਈ ਲੱਗਿਆ ਹੋਵੇ ਵੀ ਏਦਾਂ ਦਾ ਕੁਝ ਹੋ ਸਕਦਾ ਜੀ।
ਜੀ ਜੀ ਇਹ ਕਲਸੀ ਸਾਹਿਬ, ਅੱਜ ਜਿਹੜਾ ਕਹਿ ਦਈਏ ਕਿ ਪੈਂਤੀਵਾਂ ਦਿਨ ਮਰਨ ਵਰਤ ਨੂੰ ਹੋ ਗਿਆ ਏ, ਅੱਜ ਸ਼ੁਰੂ ਹੋ ਗਿਆ ਪੈਂਤੀਵਾਂ ਦਿਨ, ਤਾਂ ਜੇਕਰ ਕਿਸਾਨ ਆਗੂ ਡੱਲੇਵਾਲ ਨੂੰ ਕੁਝ ਹੁੰਦਾ ਤਾਂ ਪੰਜਾਬ ਦਾ ਮਾਹੌਲ ਖਰਾਬ ਹੋ ਸਕਦਾ।
ਬਿਲਕੁਲ ਹੋ ਸਕਦਾ ਜੀ, ਬਿਲਕੁਲ ਹੋ ਸਕਦਾ। ਪੰਜਾਬ ਦਾ ਮਾਹੌਲ ਇੱਕ ਸੌ ਇੱਕ ਪਰਸੈਂਟ ਖਰਾਬ ਹੋਣ ਦੇ ਪੂਰੇ ਪੁਆਇੰਟ ਆ ਜੀ ਜੇ ਡੱਲੇਵਾਲ ਸਾਹਿਬ ਨੂੰ ਕੁਝ ਹੋ ਜਾਂਦਾ। ਤੇ ਇਸ ਕਰਕੇ ਇਸੇ ਗੱਲ ਨੂੰ ਮੁੱਦਾ ਹੀ ਰੱਖਦੇ ਹੋਏ ਕਹਿੰਦਾ ਕਿਸਾਨਾਂ ਨੇ ਜਿਹੜਾ ਇਹ ਬੰਦ ਦਾ ਐਲਾਨ ਕੀਤਾ ਸੀ ਤੇ ਇਸੇ ਗੱਲ ਨੂੰ ਲੈ ਕੇ ਅੱਜ ਜਿਹੜਾ ਭਰਵਾਂ ਹੰਗਾਰਾ ਜਿਹੜਾ ਕਿਸਾਨਾਂ ਦੇ ਹੱਕ ਦੇ ਵਿੱਚ ਨਜ਼ਰ ਆ ਰਿਹਾ ਜੀ।
ਜੀ ਕਲਸੀ ਸਾਹਿਬ, ਜਿਵੇਂ ਕੱਲ ਰਾਤ ਦੀ ਜਿਹੜੀ ਇੱਕ ਵੀਡੀਓ ਵੀ ਸਾਹਮਣੇ ਆਈ ਸੀ ਕਿ ਜਿਹੜਾ ਪ੍ਰਸ਼ਾਸਨ ਹੈ ਉਹ ਖਨੌਰੀ ਬਾਰਡਰ ਤੇ ਵਧਾ ਦਿੱਤਾ ਗਿਆ, ਤੁਹਾਨੂੰ ਕੀ ਲੱਗਦਾ ਕਿ ਜਿਹੜੇ ਕਾਕਾ ਸਿੰਘ ਕੋਡਾ ਨੇ ਉਹਨਾਂ ਦੇ ਵੱਲੋਂ ਵੀ ਇੱਕ ਬਿਆਨ ਦਿੱਤਾ ਗਿਆ ਹੈ ਕਿ ਜਿਹੜੀ ਹੁਣ ਪ੍ਰਸ਼ਾਸਨ ਹੈ ਉਹ ਪੱਚੀ ਤਰੀਕ ਵਾਲਾ ਜਿਹੜਾ ਪੱਚੀ ਨਵੰਬਰ ਨੂੰ ਹੋਇਆ ਸੀ ਜਦੋਂ ਡੱਲੇਵਾਲ ਨੂੰ ਡੱਲੇਵਾਲ ਸਾਹਿਬ ਨੂੰ ਚੱਕਿਆ ਗਿਆ ਸੀ ਖਨੌਰੀ ਬਾਰਡਰ ਤੋਂ, ਕਹਿੰਦੇ ਉਦਾਂ ਦਾ ਮਾਹੌਲ ਦੁਬਾਰਾ ਜਿਹੜਾ ਬਣਾਉਣ ਦੀ ਸਾਜ਼ਿਸ਼ ਦੇ ਵਿੱਚ ਆ ਸਰਕਾਰ, ਲੱਗਦਾ ਤੁਹਾਨੂੰ?
ਦੇਖੋ ਜੀ, ਹੋ ਸਕਦਾ ਹੈ ਕਿਉਂਕਿ ਸਰਕਾਰਾਂ ਕੋਲ ਪਾਵਰ ਹੁੰਦੀ ਜੀ, ਪਾਵਰ ਦੇ ਜ਼ੋਰ ਤੇ ਆਪਾਂ ਕੁਝ ਵੀ ਕਰਿਆ ਜਾ ਸਕਦਾ ਹੈ, ਕਿਉਂਕਿ ਪਰ ਫਿਰ ਵੀ ਜਿਹੜਾ ਯੂਥ ਆ ਬਹੁਤ ਵੱਡੀ ਗਿਣਤੀ ਦੇ ਵਿੱਚ ਰਾਤ ਇੱਥੇ ਪਹੁੰਚ ਚੁੱਕਿਆ ਜੀ।
ਜੀ ਜੀ
ਤੇ ਇੱਥੇ ਸ਼੍ਰੀ ਚਮਕੌਰ ਸਾਹਿਬ ਤੋਂ ਵੀ ਕਾਫੀ ਟਰੇਲੀਆਂ ਜਿਹੜੀਆਂ ਰਾਤ ਇੱਥੇ ਤੋਂ ਖਨੌਰੀ ਬਾਰਡਰ ਲਈ ਰਵਾਨਾ ਹੋਈਆਂ।
ਜੀ
ਤੇ ਇਸ ਚੀਜ਼ ਨੂੰ ਲੱਗਦੇ ਹੋਏ ਲੱਗਦਾ ਵੀ ਜੇ ਪ੍ਰਸ਼ਾਸਨ ਧੱਕਾ ਕਰੂਗਾ ਤੇ ਉੱਥੇ ਮਾਹੌਲ ਉੱਥੇ ਖਰਾਬ ਜ਼ਰੂਰ ਹੋ ਸਕਦਾ।
ਜੀ ਇਹ ਕਲਸੀ ਸਾਹਿਬ, ਜਿਵੇਂ ਪਿਛਲੀ ਵਾਰੀ ਜਿਹੜਾ ਕਿਸਾਨ ਕਿਸਾਨਾਂ ਨੂੰ, ਕਿਸਾਨ ਆਗੂਆਂ ਨੂੰ ਜਿਹੜਾ ਲੰਬਾ ਸਮਾਂ ਉਹ ਦਿੱਲੀ ਬਾਰਡਰਾਂ ਤੇ ਬੈਠਣਾ ਪਿਆ ਸੀ, ਹੁਣ ਵੀ ਮੇਰੇ ਹਿਸਾਬ ਨਾਲ ਦਸ ਮਹੀਨੇ ਤੋਂ ਉੱਪਰ ਦਾ ਸਮਾਂ ਜਿਹੜਾ ਕਿਸਾਨਾਂ ਨੂੰ ਹੋ ਗਿਆ, ਕਿਉਂਕਿ ਤੇਰਾਂ ਫਰਵਰੀ ਦੇ ਕਿਸਾਨ ਉੱਥੇ ਬੈਠੇ ਨੇ ਹਨਾ, ਕਿਉਂਕਿ ਆ ਜਿਹੜਾ ਸਾਲ ਆ ਦੋ ਹਜ਼ਾਰ ਚੌਵੀ, ਇੱਕ ਦੋ ਦਿਨ ਇਹਦੇ ਬਾਕੀ ਰਹਿ ਗਏ ਨੇ ਨਵਾਂ ਸਾਲ ਚੜ੍ਹਨ ਵਾਲਾ, ਤੁਹਾਨੂੰ ਲੱਗਦਾ ਵੀ ਜਿਹੜਾ ਇਹ ਮਸਲਾ ਛੇਤੀ ਹੱਲ ਹੋ ਸਕਦਾ?
ਦੇਖੋ ਜੀ, ਇਹ ਮਸਲਾ ਸੈਂਟਰ ਦੇ ਉੱਪਰ ਖੜਿਆ ਵੀ ਸੈਂਟਰ ਮਸਲਾ ਹੱਲ ਕਰਨ ਪੰਜ ਮਿੰਟ 'ਚ ਵੀ ਕਰ ਸਕਦੀ ਹੈ, ਪਰ ਲੱਗਦਾ ਵੀ ਜਿੰਨਾ ਇਹ ਹੁਣ ਅੰਦੋਲਨ ਨੂੰ ਹੰਗਾਰਾ ਮਿਲਦਾ ਨਜ਼ਰ ਆ ਰਿਹਾ, ਵੀ ਲੱਗਦਾ ਵੀ ਇਹਦਾ ਅਸਰ ਕਿਤੇ ਨਾ ਕਿਤੇ ਸੈਂਟਰ ਗਵਰਨਮੈਂਟ ਤੇ ਜ਼ਰੂਰ ਪੈਂਦਾ ਦਿਖਦਾ ਨਜ਼ਰ ਆ ਰਿਹਾ ਜੀ।
ਜੀ ਇਹ ਕਲਸੀ ਸਾਹਿਬ, ਪਰ ਕਿਤੇ ਨਾ ਕਿਤੇ ਜਿਹੜੀ ਪੰਜਾਬ ਸਰਕਾਰ ਹੈ, ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੁਣ ਵਿਦੇਸ਼ ਦੇ ਦੌਰੇ ਤੇ ਨੇ, ਉਹਨਾਂ ਦੀ ਕਿਤੇ ਨਾ ਕਿਤੇ ਜਿਹੜੀ ਚੁੱਪੀ ਹੈ ਸਵਾਲ ਖੜੇ ਕਰਦੀ ਹੈ।
ਬਿਲਕੁਲ ਜੀ, ਕਿਉਂਕਿ ਕਿਸਾਨ ਜਥੇਬੰਦੀਆਂ ਕਹਿੰਦਾ ਪੰਜਾਬ ਦੀ ਸਰਕਾਰ ਤੋਂ ਨਾਰਾਜ਼ ਨੇ ਤੇ ਕਿਸਾਨ ਜਥੇਬੰਦੀਆਂ ਦਾ ਕਾਫੀ ਹੱਦ ਤੱਕ ਵਿਰੋਧ ਵੀ ਸਹਿਣਾ ਪੈ ਰਿਹਾ ਸਰਕਾਰ ਨੂੰ, ਤੇ ਜੇ ਇਸੇ ਹਾਲਾਤ ਇਦਾਂ ਦੇ ਹੋ ਰਹੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਹਾਲਾਤ ਕੁਝ ਵਿਗੜ ਵੀ ਸਕਦੇ ਨੇ ਪੰਜਾਬ ਦੇ ਵਿੱਚ।
ਜੀ
ਤੇ ਪੰਜਾਬ ਦੀ ਸਰਕਾਰ ਨੂੰ ਇਹ ਸਮਝਣਾ ਪਵੇਗਾ ਹੁਣ, ਤੇ ਪੰਜਾਬ ਦੀ ਸਰਕਾਰ ਨੂੰ ਸੋਚਣਾ ਪਵੇਗਾ ਵੀ ਅਸੀਂ ਕਿਸਾਨਾਂ ਦੇ ਨਾਲ ਖੜਨਾ ਜਾਂ ਸੈਂਟਰ ਦੇ ਨਾਲ ਖੜਨਾ, ਉਹਨਾਂ ਨੂੰ ਇੱਕ ਪਾਸੇ ਹੋਣਾ ਪਵੇਗਾ।
ਜੀ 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 ਇਹ ਕਲਸੀ ਸਾਹਿਬ, ਇੱਕ ਮੇਰਾ ਆਖਰੀ ਸਵਾਲ ਹੈ। ਸੁਪਰੀਮ ਕੋਰਟ ਦੇ ਵੱਲੋਂ ਜਿਹੜੀਆਂ ਸਖਤ ਟਿੱਪਣੀਆਂ ਸੀ ਉਹ ਪੰਜਾਬ ਸਰਕਾਰ ਤੇ ਵੀ ਕੀਤੀਆਂ ਗਈਆਂ ਨੇ, ਸਖਤ ਟਿੱਪਣੀਆਂ ਕਿਸਾਨਾਂ ਤੇ ਵੀ ਕੀਤੀਆਂ ਗਈਆਂ ਨੇ। ਉਹ ਕਹਿੰਦੇ ਵੀ ਜਿਹੜਾ ਆਰਜੀ ਤੌਰ ਤੇ ਹਸਪਤਾਲ ਬਣਾਇਆ ਗਿਆ ਖਨੌਰੀ ਬਾਰਡਰ ਤੇ, ਕਹਿੰਦੇ ਉਹਦੇ ਵਿੱਚ ਜਦੋਂ ਡੱਲੇਵਾਲ ਨੂੰ ਨਹੀਂ ਜਾਣ ਦਿੱਤਾ ਜਾ ਰਿਹਾ ਤਾਂ ਜਿਹੜੇ ਕਿਸਾਨ ਨੇ ਉਹ ਪ੍ਰੈਸ਼ਰ ਪਾ ਰਹੇ ਨੇ ਆਤਮ ਹੱਤਿਆ ਕਰਨ ਦੇ ਲਈ। ਕੀ ਕਹਿਣਾ ਚਾਹੋਗੇ?
ਨਹੀਂ, ਇਦਾਂ ਦਾ ਅਜੇ ਤੱਕ ਤਾਂ ਕੁਛ ਸਾਡੇ ਕੋਲ ਜਾਣਕਾਰੀ ਨਹੀਂ ਹੈ ਇਸ ਬਾਰੇ ਵੀ ਕੋਈ ਇਦਾਂ ਦਾ ਕੋਈ ਪ੍ਰੈਸ਼ਰ ਪੈ ਰਿਹਾ ਹੋਵੇ, ਤੇ ਜੇ ਕੋਈ ਇਦਾਂ ਦੀ ਕੋਈ ਜਾਣਕਾਰੀ ਆਊਗੀ ਤੁਹਾਡੇ ਨਾਲ ਜ਼ਰੂਰ ਸਾਂਝੀ ਕਰਾਂਗੇ।
ਜੀ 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 ਸੋ ਬਹੁਤ ਬਹੁਤ ਧੰਨਵਾਦ ਕਲਸੀ ਸਾਹਿਬ।
ਠੀਕ ਹੈ ਸਰ, thank you.
ਜੀ।